Ludhiana South City ਨਹਿਰ ਤੇ ਭਿਆਨਕ ਹਾਦਸਾ ਵਾਪਰਿਆ। ਦੱਸੀ ਕਿ ਦੋ ਕਾਰਾਂ ਦੇ ਵਿੱਚ ਭਿਆਨਕ ਟੱਕਰ ਹੋਈ ਹੈ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਦੱਸਦੀ ਕਿ ਇਹ ਜਿਹੜੀ ਸਵਿਫਟ ਤੁਸੀਂ ਵੇਖ ਰਹੇ ਹੋ, ਇਹ ਸੈਕਰਡ ਹਾਰਟ ਸਕੂਲ ਜੋ ਕਿ ਨਹਿਰ ਤੇ ਸਥਿਤ ਹੈ, ਉਹਦੇ ਅਧਿਆਪਕ ਦੀ ਹੈ ਅਤੇ ਦੂਜੇ ਪਾਸਿਓਂ ਆ ਰਹੀ ਕਰੇਟਾ ਕਾਰ ਹੈ, ਜਿਹਦੇ ਵਿੱਚ ਕੁਝ ਸਟੂਡੈਂਟਸ ਉਸ ਨੂੰ ਚਲਾ ਰਹੇ ਨੇ ਅਤੇ ਥੋੜੀ ਜਿਹੀ ਗਲਤੀ ਦੇ ਕਾਰਨ ਹੀ ਇਹ ਭਿਆਨਕ ਹਾਦਸਾ ਹੋਇਆ, ਜਿਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਗਈ ਹੈ। ਤੁਸੀਂ ਵੇਖ ਸਕਦੇ ਹੋ, ਸਹੀ ਦਿਸ਼ਾ ਤੋਂ ਆ ਰਹੀ ਸਵਿਫਟ ਕਾਰ ਦੂਜੇ ਪਾਸਿਓਂ ਆ ਰਹੀ ਕਰੇਟਾ ਕਾਰ ਬਿਨਾਂ ਦੇਖੇ ਮੁੜਦੀ ਹੋਈ ਦਿਖਾਈ ਦਿੰਦੀ ਹੈ, ਜਿਸ ਦੇ ਕਾਰਨ ਸਵਿਫਟ ਕਾਰ ਖਾਈ ਦੇ ਵਿੱਚ ਪਲਟੀਆਂ ਮਾਰ ਗਈ। ਮਹਿਲਾ ਅਧਿਆਪਕ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਸ ਐਕਸੀਡੈਂਟ ਵਿੱਚ ਤੁਸੀਂ ਵੇਖ ਸਕਦੇ ਹੋ, ਸਵਿਫਟ ਕਾਰ ਪੂਰੀ ਤਰ੍ਹਾਂ ਨਾਲ ਹਾਦਸਾਗ੍ਰਸਤ ਹੋ ਗਈ ਹੈ। ਕਰੇਟਾ ਕਾਰ ਦਾ ਅਗਲਾ ਟਾਇਰ ਫਟਦਾ ਤਾਂ ਸ਼ਾਇਦ ਇਹ ਨੌਜਵਾਨ ਹੀ ਉੱਥੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦੇ। ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ, ਕਰੇਟਾ ਕਾਰ ਵਿੱਚ ਜੋ ਸਵਾਰ ਸਨ, ਉਹਨਾਂ ਦੀ ਛੋਟੀ ਜਿਹੀ ਗਲਤੀ ਕਾਰਨ ਵੱਡਾ ਹਾਦਸਾ ਹੋਇਆ ਹੈ। Ludhiana Live ਲਈ ਕੈਮਰਾਮੈਨ ਹਨੀ ਦੀ ਰਿਪੋਰਟ।
ਸਟਿਚਸ ਲੱਗੇ ਆ, ਬਾਕੀ ਉਹ ਕੋਈ ਸਕੈਨ ਸਕੂਨ ਕਰਕੇ ਦੇਖਣਗੇ ਤਾਂ ਫਿਰ ਪਤਾ ਲੱਗੂਗਾ। ਆਮ ਨਾਟ ਅਸੀਂ
ਤੁਸੀਂ ਕੌਣ?
ਇਹ ਨਾਲ ਸੀਗੇ।
ਅਸੀਂ ਤਿੰਨੋਂ ਟੀਚਰ ਹਾਂ ਸਕੂਲ ਦੇ, ਅਸੀਂ ਆ ਰਹੇ ਸੀਗੇ। ਮੈਂ ਨੌ ਆਪਣਾ ਡਰਾਈਵਿੰਗ ਸੀਟ ਤੇ ਮੇਰੇ ਫਰੈਂਡ ਬੈਠਾ ਸੀਗਾ ਜਿਹੜੇ ਚਲਾ ਰਹੇ ਦਲਜੀਤ ਸਿੰਘ, ਮੈਂ ਦੂਸਰੀ ਸਾਈਡ ਸੀਗਾ, ਮੈਡਮ ਪਿੱਛੇ ਬੈਠੇ ਸੀਗੇ।
ਹੋਇਆ ਕਿੱਦਾਂ ਐਕਸੀਡੈਂਟ?
ਸਰ ਕੁਛ ਨਹੀਂ ਪਤਾ, ਇੱਧਰੋਂ ਗੱਡੀ ਆਈ ਹੈ, ਮੈਨੂੰ ਤਾਂ ਇੰਨਾ ਹੀ ਪਤਾ। ਉਸ ਤੋਂ ਬਾਅਦ ਗੱਡੀ ਟੇਢੀ ਸੀਗੀ, ਅਸੀਂ ਇੱਕ ਦੂਜੇ ਦੇ ਉੱਤੇ ਡਿੱਗੇ ਹੋਏ ਸੀ, ਧੂੰਆਂ ਉੱਠ ਰਿਹਾ ਸੀ, ਲੋਕਾਂ ਨੇ ਆ ਕੇ ਗੱਡੀ ਸਿੱਧੀ ਕੀਤੀ, ਬਸ ਆਹੀ ਪਤਾ ਜੀ। ਉਸ ਤੋਂ ਬਾਅਦ ਨਹੀਂ ਜੀ, ਕੁਛ ਨਹੀਂ ਸਮਝ ਲੱਗੀ।
ਹੋਰ ਕੁਛ ਨਹੀਂ ਪਤਾ ਲੱਗਿਆ?
ਤੇ ਗੱਡੀ ਸਾਈਡ ਤੋਂ ਆ ਕੇ ਵੱਜੀ ਤੁਹਾਡੇ ਵਿੱਚ?
ਬਸ ਮੈਂ ਗੱਡੀ ਮਾੜੀ ਜਿਹੀ ਸਾਈਡ ਤੋਂ ਦੇਖੀ ਆ, ਮੈਂ ਤਾਂ ਸੋਚਿਆ ਸੀ ਕੱਟ ਮਾਰ ਕੇ ਲੰਘ ਜੂਗੀ, ਮੈਨੂੰ ਨਹੀਂ ਪਤਾ ਸੀ ਕੀ ਹੋਏਗਾ। ਬੰਦੇ ਨੂੰ ਪਤਾ ਥੋੜ੍ਹੀ ਹੁੰਦਾ ਜੀ।
ਬਾਕੀ ਬਚਾਅ ਬਾਕੀ ਸਾਰਾ ਦਾ?
ਆ ਮੇਰੇ ਤਾਂ ਮਾੜੀ ਮੋਟੀ ਖਰੋਂਚ ਆ, ਉਹ ਮੁੰਡੇ ਦੇ ਹੱਥ 'ਤੇ ਸੱਟ ਲੱਗੀ, ਮੈਡਮ ਦੇ ਸਿਰ 'ਚ ਆ, ਉਹ ਕਿੰਨੀ ਆ ਉਹ ਤਾਂ ਡਾਕਟਰ ਹੀ ਦੱਸੂਗਾ ਜੀ, ਮੈਨੂੰ ਨਹੀਂ ਪਤਾ ਜੀ।
ਹੋਇਆ ਕਿਹੜੀ ਕਿਹੜੀਆਂ ਕਿਹੜੀਆਂ ਗੱਡੀਆਂ ਜਿਹੜੀਆਂ ਜਿਹੜੀਆਂ ਟਕਰਾਈਆਂ ਨੇ?
ਇਹ ਐਕਸੀਡੈਂਟ ਇੱਕ ਤਾਂ ਮੇਨ ਜਾ ਰਹੀ ਸੀ ਗੱਡੀ, ਦੂਜੀ ਗੱਡੀ ਸਾਈਡ ਤੋਂ ਆਈ ਆ, ਉਹਨੇ ਗੱਡੀ ਨੇ ਟੱਕਰ ਮਾਰੀ ਤੇ ਗੱਡੀ ਪਲਟ ਗਈ।
ਕਿਹੜੀ ਗੱਡੀ ਸੀ ਦੂਜੀ?
ਕਰੇਟਾ।
ਤੇ ਪਹਿਲੀ ਕਿਹੜੀ ਗੱਡੀ ਸੀ?
ਪਹਿਲੀ ਦਾ ਸਵਿਫਟ।
ਸਵਿਫਟ। ਤੇ ਇਹ 'ਚ ਚਲਾ ਕੌਣ ਰਿਹਾ ਸੀਗਾ ਇਹ?
ਇਹਨਾਂ ਨੂੰ ਇਹ ਨਹੀਂ ਪਤਾ ਜੀ।
ਲੇਡੀ ਤੁਸੀਂ ਦੱਸਦੇ ਸੀਗੇ ਜਿੱਦਾਂ।
ਨਹੀਂ, ਲੇਡੀਜ਼ ਨਹੀਂ ਚਲਾ ਰਹੀ, ਦੋਨੇ ਜੈਂਟਸ ਚਲਾ ਰਹੇ ਸੀ, ਲੇਡੀਜ਼ ਪਿੱਛੇ ਬੈਠੀ ਸੀ, ਉਹਦੇ ਸੱਟ ਲੱਗੀ ਹੈ।
ਹਾਂ। ਅੱਛਾ, ਉਹਦੇ ਸੱਟਾਂ ਲੱਗੀਆਂ? ਕਿੰਨੇ ਲੋਕ ਇੰਜਰਡ ਹੋਏ ਜੀ ਇਹ 'ਚ?
ਇਹਦੇ ਵਿੱਚ ਕੀ ਇੰਜਰਡ ਹੋਇਆ।
ਉਹਨੂੰ ਕਿੱਥੇ ਭੇਜਿਆ?
ਮਾਹਲ ਹਸਪੀਟਲ ਹੈ, ਮਾਹਲ ਹਸਪੀਟਲ।
ਕਿੱਥੇ ਲੈ ਕੇ? ਮਾਹਲ ਹਸਪੀਟਲ।
ਤੇ ਹੁਣ ਕਿੱਦਾਂ ਦੀ ਕੰਡੀਸ਼ਨ ਹੈ ਬਾਕੀ ਜਿਹੜੇ?
ਬਾਕੀ ਠੀਕ ਨੇ ਜੀ।
ਉਹਨਾਂ ਦੇ ਲੇਡੀ ਦੇ ਸਟਿਚਸ ਲੱਗੇ ਆ, ਬਾਕੀ ਉਹ ਐਕਸਰੇ ਵਗੈਰਾ।
ਹਾਂਜੀ।
ਉਹਨਾਂ ਦੇ।